ਤੀਜੀ ਗੱਲ, ਦੋ ਹੋ ਗਈਆਂ ਜੀ। ਤੀਜੀ ਗੱਲ, ਉਹਨਾਂ ਸਿਆਸੀ ਲੋਕਾਂ ਨੂੰ ਵੀ ਕੰਨਾਂ 'ਚ ਆਵਾਜ਼ ਪਹੁੰਚਾ ਦਿੱਤੀ ਜਾਵੇ ਜਿਹੜੇ ਸੋਚਦੇ ਆ ਵੀ ਸ਼ਾਇਦ ਇਹ ਜਿਹੇ ਕੱਚੇ ਪਿੱਲੇ ਗੁਰੂਆਂ ਦੇ ਚੇਲਿਆਂ ਦੀਆਂ ਵੋਟਾਂ ਲੈ ਕੇ ਅਸੀਂ ਆਪਣੀਆਂ ਕੁਰਸੀਆਂ ਕਾਇਮ ਰੱਖ ਲਾਂਗੇ। ਪਹੁੰਚਾਉਣੀ ਚਾਹੀਦੀ ਹੈ ਜੀ ਉਹਨਾਂ ਦੇ ਕੰਨਾਂ ਤੱਕ ਵੀ ਪਹੁੰਚ ਹੀ ਰਹੀ ਹੈ। ਵੈਸੇ ਤਾਂ ਬੜੀ ਇੰਟੈਲੀਜੈਂਸੀ ਆਈ ਹੈ, ਬੜੇ ਆਏ ਨੇ, ਸਾਰਾ ਕੁਛ ਆਇਆ, ਬੈਠੇ ਸਾਰੇ, ਚਲੋ ਜਾ ਰਹੀ ਹੈ। ਹਾਂਜੀ, ਮੀਡੀਆ ਰਾਹੀਂ ਵੀ ਜਾ ਰਹੀ ਹੈ ਸਾਰੀ ਦੁਨੀਆ ਤੇ ਗੱਲ। ਤਾਂ ਤੇ ਇਹ ਸਿਆਸੀ ਲੋਕਾਂ ਨੂੰ ਵੀ ਅਸੀਂ ਦੱਸ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਆਪਣੇ ਜਾਣੀ ਕਿ ਮਨੋਰਥ ਪੂਰੇ ਕਰਨ ਵਾਸਤੇ ਇਦਾਂ ਮਹਾਨ ਜਾਣੀ ਕਿ ਸੰਸਥਾਵਾਂ ਨੂੰ ਢਾਹ ਲਾ ਰਹੇ ਹੈ, ਇਹ ਤਾਂ ਜਾਣੀ ਕਿ ਗਲਤ ਵਰਤੋਂ ਕਰ ਰਹੇ ਹੈ, ਸਿਆਸੀ ਪ੍ਰਭਾਵ ਥੱਲੇ ਧਾਰਮਿਕ ਸੰਸਥਾਵਾਂ ਦੀ ਸਿਧਾਂਤਾਂ ਦਾ ਘਾਣ ਕਰ ਰਹੇ ਹੈ। ਇਹ ਲੋਕ ਵੀ ਕਿਸੇ ਗਲਤ ਫਹਿਮੀ 'ਚ ਨਾ ਰਹਿ ਜਾਣ ਵੀ ਅਸੀਂ ਕੱਚੇ ਪਿੱਲੇ ਗੁਰੂਆਂ ਦੇ ਚੇਲਿਆਂ ਦੀਆਂ ਵੋਟਾਂ ਲੈ ਕੇ ਹੀ ਜਿੱਤ ਜਾਵਾਂਗੇ। ਇਹ ਗਲਤ ਫਹਿਮੀ ਵਿੱਚ ਨਾ ਰਹਿ ਜਾਣ। ਇਹ ਤੁਸੀਂ ਇਦਾਂ ਹੀ ਕੈਟਾਂ ਦੀਆਂ ਸਿਫਾਰਸ਼ਾਂ ਕਰਦੇ ਰਹੇ, ਇਦਾਂ ਹੀ 295 ਦਾ ਪਰਚਾ ਦਰਜ ਸਿਫਾਰਸ਼ਾਂ ਕਰਕੇ ਤੇ ਸਿੰਘ ਆਪਣੀਆਂ ਕੈਦਾਂ ਵੀ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੀ ਰਿਹਾਈ ਵਾਸਤੇ ਤੁਸੀਂ ਕੋਈ ਯਤਨ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ। ਇਹੀ ਕਰਤੂਤਾਂ ਤੁਸੀਂ ਜਾਰੀ ਰੱਖੀਆਂ ਤਾਂ ਸਿੱਖਾਂ ਦੀਆਂ ਵੋਟਾਂ ਦੀ ਝਾਕ ਛੱਡ ਦਿਓ। ਇਹ ਕੱਚੇ ਪਿੱਲੇ ਗੁਰੂਆਂ ਦੇ ਚੇਲਿਆਂ ਨਾਲ ਕੁਰਸੀਆਂ ਕਾਇਮ ਨਹੀਂ ਰਹਿਣੀਆਂ। ਕੱਚੇ ਪਿੱਲੇ ਨਾਲ ਇਹ ਪਤਾ ਨਹੀਂ ਮੁੱਕਦੇ ਕਿੱਥੇ ਜਾਣਗੇ। ਇਹ ਕੱਚੇ ਪਿੱਲੇ ਗੁਰੂਆਂ ਦੇ ਚੇਲਿਆਂ ਦੇ ਨਾਲ ਨਹੀਂ ਕੁਰਸੀਆਂ ਕਾਇਮ ਰਹਿਣੀਆਂ। ਆਪਣਾ ਗਲਤ ਫਹਿਮੀ ਛੱਡ ਦਿਓ ਇਹ ਵੀ ਸਿੱਖ ਦੇ ਡੰਡਾ ਵਰ੍ਹਾਈ ਚੱਲੋ, ਬਹੁ ਗਿਣਤੀ ਨੂੰ ਖੁਸ਼ ਕਰੀ ਚੱਲੋ, ਤਾਂ ਤੇ ਆਰਐਸਐਸ ਨੂੰ ਖੁਸ਼ ਕਰੀ ਚੱਲੋ, ਆ ਦੂਜਿਆਂ ਨੂੰ ਖੁਸ਼ ਕਰੀ ਚੱਲੋ, ਤਾਂ ਤੇ ਵੀ ਬਿਆਸ ਵਾਲਿਆਂ ਨੂੰ ਖੁਸ਼ ਕਰੀ ਚੱਲੋ, ਸੌਦੇ ਵਾਲਿਆਂ ਨੂੰ ਕਰੀ ਚੱਲੋ, ਨੂਰ ਮਹਿਲੀਆਂ ਨੂੰ ਕਰੀ ਚੱਲੋ, ਸਿੱਖਾਂ ਤੇ ਡੰਡਾ ਫੇਰੀ ਚੱਲੋ। ਇਹ ਤੁਸੀਂ ਇਹ ਜਿਹੜੀ ਚਾਲੀ ਫੜੀ ਹੈ ਨਾ, ਇਹ ਛੱਡ ਦਿਓ। ਇਹ ਚਾਲੀ ਤੁਸੀਂ ਛੱਡ ਦਿਓ। ਇਹਨਾਂ ਝੂਠਿਆਂ ਦੇ ਸਹਾਰਿਆਂ ਦੇ ਉੱਤੇ ਇਹ ਤੁਹਾਡੀਆਂ ਕੁਰਸੀਆਂ ਵੀ ਬਹੁਤ ਚਿਰ ਨਹੀਂ ਚੱਲਣਗੀਆਂ, ਕਿਉਂਕਿ ਇਹ ਇਸੇ ਕੰਮ ਵਾਸਤੇ ਸਾਰਾ ਕੁਝ ਹੁੰਦਾ ਹੈ ਨਾ, ਇਸੇ ਕੰਮ ਵਾਸਤੇ ਹੁੰਦਾ ਹੈ। ਸੋ ਇਦਾਂ ਅਸੀਂ ਸੁਚੇਤ ਹੋਈਏ ਤੇ ਇੱਕ ਪ੍ਰਣ ਕਰ ਲਈਏ ਇੱਥੇ ਬੈਠੇ ਆਪਾਂ ਵੀ ਅਗਲੀਆਂ ਚੋਣਾਂ 'ਚ ਜਿਹੜਾ ਵੀ ਲੀਡਰ ਝੂਠੇ ਸੌਦੇ ਵਾਲੇ ਦੇ ਡੇਰੇ ਗਿਆ, ਜਿਹੜਾ ਵੀ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਹੈ, ਚਾਹੇ ਹੋਰ ਪਾਰਟੀ, ਕਿਉਂਕਿ ਆਪਾਂ ਟਾਰਗੇਟ ਕੱਚੇ ਗੁਰੂਆਂ ਨੂੰ ਰੱਖਣਾ ਹੈ। ਵੈਸੇ ਮੈਂ ਪਿਛਲੀਆਂ ਚੋਣਾਂ ਦੇ ਵਿੱਚ ਵੀ ਇੱਕ ਅੰਕੜਾ ਦੇਖਿਆ ਸੀ, ਮੌਕੇ ਤੇ ਗੱਲ ਆ ਗਈ ਦੱਸਾਂ, ਜਿੰਨਾ ਕੁ ਮੈਂ ਐਨਾਲਿਸਿਸ ਕੀਤਾ ਸੀਗਾ ਆਪਣੇ ਤੌਰ ਤੇ, ਦੋ ਨੂੰ ਛੱਡ ਕੇ ਜਿਹੜੇ ਵੀ ਝੂਠੇ ਸੌਦੇ ਵਾਲੇ ਦੇ ਡੇਰੇ ਗਏ ਵੋਟ ਲੈਣ, ਸਿੱਖ ਨੇ ਉਹਨਾਂ ਨੂੰ ਵੋਟ ਨਹੀਂ ਪਾਈ। ਦੋ ਨੂੰ ਛੱਡ ਕੇ ਅੰਕੜੇ ਕੱਢ ਲਓ ਪਿਛਲੇ, ਸਾਰੇ ਐਮਐਲਏ ਦੀਆਂ ਚੋਣਾਂ ਵਿੱਚ ਹਾਰੇ ਸੀ ਜਿਹੜਾ ਵੀ ਡੇਰੇ 'ਚ ਵੋਟ ਲੈਣ ਗਿਆ ਸੀ। ਬੋਲੋ ਸਤਨਾਮ। ਅੰਕੜੇ ਕੱਢੇ ਹੋਏ ਆ ਮੇਰੇ, ਅੰਕੜੇ ਕੱਢੇ ਹੋਏ ਆ। ਤੇ ਅੱਗੇ ਨੂੰ ਵੀ ਨਿਗਾਹ ਰੱਖਿਓ ਤੁਸੀਂ ਵੀ ਜਿਹੜਾ ਨਾ ਇਦਾਂ ਦੇ ਜਾਣੀ ਕਿ ਆ ਹੁਕਮਨਾਮੇ ਮਾਫੀਨਾਮੇ ਜਾਰੀ ਕਰਵਾ ਕੇ ਜਿਹੜੇ ਚਾਹੁੰਦੇ ਆ ਕਿ ਅਸੀਂ ਹੁਣ ਰਾਹ ਖੁੱਲ ਜੂ ਸਾਡਾ ਡੇਰੇ ਨੂੰ ਜਾਣ ਦਾ, ਡੇਰੇ ਨੂੰ ਜਾਣ ਦਾ ਰਾਹ ਤਾਂ ਤੁਹਾਡਾ ਖੁੱਲ ਜੂ ਤੇ ਸਿੱਖਾਂ ਦੀਆਂ ਵੋਟਾਂ ਦਾ ਰਾਹ ਤੁਹਾਡਾ ਬੰਦ ਹੋ ਜੂ। ਬੋਲੋ ਸਤਨਾਮ।
ਬੰਦ ਹੋ। ਸਿੱਖ ਟਾਰਗੇਟ ਬਣਾ ਕੇ ਰੱਖਣਗੇ, ਟਾਰਗੇਟ ਬਣਾ ਕੇ ਰੱਖੋ। ਜਿਹੜੇ ਕੱਚੇ ਪਿੱਲੇ ਗੁਰੂਆਂ ਨੂੰ ਹਾਈਲਾਈਟ ਕਰਦੇ ਆਪਣੀਆਂ ਵੋਟ ਚੱਕਰ ਵਾਸਤੇ, ਉਹਨੂੰ ਦੂਜੇ ਲੋਟ ਵੀ ਲੈ ਚੰਗਾ ਸੇ ਦੇਖਦੇ ਤੂੰ ਜਿੱਤਦਾ ਕਿ ਨਹੀਂ, ਕੱਚੇ ਪਿੱਲੇ ਗੁਰੂਆਂ ਨੂੰ ਦੇਖਾਂ ਤੂੰ ਕਿਵੇਂ ਜਿੱਤਦਾ ਦੇਖਦੇ। ਪਰ ਮਾਫ ਕਰਨਾ, ਇੱਕ ਘਾਟ ਆਪਣੇ 'ਚ ਵੀ ਪੈ ਜਾਂਦੇ ਕਈ ਵਾਰ ਆਪਣੇ ਸਾਰਿਆਂ ਦੇ ਵਿੱਚੋਂ ਨਾ ਪਾਇਓ ਕਿਹੜੀ ਵੀ ਆਪਾਂ ਪਹਿਲਾਂ ਕਰ ਲੈਣੇ, ਜਦੋਂ ਵੱਜ ਜਾਂਦਾ ਵਿਗਲ ਫਿਰ ਕੋਈ ਕਸ਼ਹਿਰਾ ਚੱਕ ਕੇ ਕਿਸੇ ਗੱਡੀ ਤੇ ਚੜ੍ਹ ਜਾਂਦਾ, ਕਸ਼ਹਿਰਾ ਚੱਕਿਆ ਕੋਈ ਕਿਸੇ ਗੱਡੀ ਤੇ ਚੜ੍ਹ ਜਾਂਦਾ, ਫਿਰ ਇਹੀ ਹੁੰਦਾ, ਫਿਰ ਇਹੀ ਹੁੰਦਾ ਨਾ। ਇਸ ਕਰਕੇ ਜਿਹੜਾ ਕਿਸੇ ਕੱਚੇ ਗੁਰੂ ਦੇ ਇਹ ਜਿਹਦੇ ਡੇਰੇ ਜਾਂਦਾ ਥਿਆ ਗਿਆ, ਤੁਸੀਂ ਸੋਚਦੇ ਵੀ ਰਾਹ ਸਾਡੇ ਖੁੱਲ੍ਹ ਗਏ, ਬਸ ਫਿਰ ਉਹ ਤਾਂ ਐਂ ਸਮਝ ਲਓ ਵੀ ਉਹਦੀ ਪੀਪੀ 'ਚ ਸਿੱਖਾਂ ਦੀਆਂ ਵੋਟਾਂ ਤਾਂ ਨਹੀਂ ਪੈਂਦੀਆਂ, ਸਿੱਖਾਂ ਦੀਆਂ ਵੋਟਾਂ ਤਾਂ ਨਹੀਂ ਪੈਂਦੀਆਂ। ਤੇ ਬਾਕੀ ਜਿਹੜਾ ਭੁਲੇਖਾ ਹੈ ਨਾ ਵੀ ਪਤਾ ਨਹੀਂ ਇਹਨਾਂ ਵੋਟਾਂ ਜਿੱਤ ਜਾਂਦਾ, ਕੋਈ ਐਵੇਂ ਹੀ ਹੈ। ਪਿਛਲੇ ਮੈਂ ਅੰਕੜੇ ਦੇਖੇ ਸੀ, ਹਰਿਆਣੇ 'ਚ ਵੋਟਾਂ ਪਈਆਂ ਜਿੰਨੇ ਯਾਨੀ ਕਿ ਸਰਸੇ ਡੇਰੇ, ਸਰਸੇ ਜ਼ਿਲ੍ਹੇ ਦੀਆਂ ਸੀਟਾਂ, ਫਤਿਹਾਬਾਦ ਦੀਆਂ ਸੀਟਾਂ, ਉਹ ਯਾਨੀ ਕਿ ਸਾਰੀਆਂ ਤਕਰੀਬਨ ਯਾਨੀ ਕਿ ਉਹ ਹਾਰ ਗਈ, ਭਾਰਤੀ ਜਨਤਾ ਪਾਰਟੀ ਹਾਰ ਗਈ, ਇਨੈਲੋ ਨੇ ਜਿੱਤੀਆਂ। ਇਹ ਤਾਂ ਸਾਰਿਆਂ ਨਾਲੋਂ ਵੱਧ ਉੱਥੇ ਸੀਗਾ। ਫਿਰ ਰਾਣੀਆਂ ਸੀਟ ਹਾਰੇ, ਫਿਰ ਰਾਜਸਥਾਨ ਦੇ ਵਿੱਚ ਜਿੰਨਿਆਂ ਨੂੰ ਉਹਨੇ ਹਮਾਇਤ ਦਿੱਤੀ ਸੀ ਰਾਜਸਥਾਨ ਦੀਆਂ ਵੋਟਾਂ 'ਚ, ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਬੋਲੋ ਸਤਨਾਮ। ਕੋਈ ਇਹਨਾਂ ਦਾ ਬਹੁਤ ਦਿੱਲੀ ਦੇ ਵਿੱਚ ਦਿੱਤਾ ਸੀ, ਦਿੱਲੀ 'ਚ ਦਿੱਤੀ ਸੀ ਹਮਾਇਤ। ਹੁਣ ਪਿੱਛੇ ਜੇ ਅੱਜ ਦਿੱਲੀ 'ਚ ਵੋਟਾਂ ਹੋਈਆਂ, ਕੇਜਰੀਵਾਲ ਜਿੱਤੇ ਜਦੋਂ, ਉਦੋਂ ਕੀ ਹੋ ਗਿਆ? ਉਹ ਜ਼ਮਾਨਤਾਂ ਜ਼ਬਤ ਸਭ ਦੀਆਂ। ਕੋਈ ਇਹਨਾਂ ਦਾ ਵੋਟ ਬੈਂਕ ਨਹੀਂ, ਕਿਉਂਕਿ ਇਹਨਾਂ ਦੀਆਂ ਕਰਤੂਤਾਂ ਜੱਗ ਜ਼ਾਹਰ ਨੇ। ਐਵੇਂ ਕੁਝ ਇੱਕ ਭੋਲੇ, ਆਪਣਾ ਕਹਿ ਲਓ ਵੀ ਭੋਲਾ ਲਫ਼ਜ਼ ਤਾਂ ਨਾ ਵਰਤਾਂ, ਭੋਲਾ ਦਾ ਪਵਿੱਤਰ ਲਫ਼ਜ਼ ਹੁੰਦਾ, ਇਨੋਸੈਂਟ ਮਾਈਂਡ। ਕੁਝ ਕੁ ਯਾਨੀ ਕਿ ਅਨਪੜ੍ਹ ਲੋਕ, ਕੁਝ ਕੁ ਯਾਨੀ ਕਿ ਇਹਨਾਂ ਦਾ ਬੌਧਿਕ ਪੱਧਰ ਘੱਟ ਹੈ, ਥੋੜ੍ਹੇ ਬਹੁਤੇ ਲੋਕ ਰਹਿ ਗਏ, ਬਾਕੀ ਇਹਨਾਂ ਦਾ ਕੁਛ ਨਹੀਂ। ਕੋਈ ਇਹਨਾਂ ਵਿੱਚ ਕਿਤੇ ਕੋਈ ਤਾਕਤ ਨਹੀਂ ਵੀ ਕਿਸੇ ਨੂੰ ਇਹ ਯਾਨੀ ਕਿ ਜਿਤਾ ਸਕਣ। ਨਾ ਦਿੱਲੀ 'ਚ ਜਿਤਾ ਸਕੇ ਹੈ, ਨਾ ਰਾਜਸਥਾਨ 'ਚ ਜਿਤਾ ਸਕੇ ਹੈ, ਨਾ ਹਰਿਆਣੇ ਦੇ ਵਿੱਚ ਕਿਸੇ ਨੂੰ ਜਿਤਾ ਸਕੇ ਹੈ। ਇੱਥੇ ਤੁਹਾਨੂੰ ਦੱਸਦਾ, ਦੋ ਨੂੰ ਛੱਡ ਕੇ ਜਿਹੜਾ ਗਿਆ ਸੀ ਹਾਰਿਆ, ਹਾਰਿਆ ਉਹ। ਤੇ ਜੇ ਤੁਸੀਂ ਚਾਹੋ ਵੀ ਇਦਾਂ ਅਸੀਂ ਆਪਣੀਆਂ ਮਹਾਨ ਸੰਸਥਾਵਾਂ ਨੂੰ ਢਾਹ ਲਾ ਕੇ ਤੇ ਆਪਣੀਆਂ ਕੁਰਸੀਆਂ ਕਾਇਮ ਰੱਖ ਲਵਾਂਗੇ, ਇਹ ਵੀ ਤੁਸੀਂ ਆਪਣੇ ਮਨ ਦੇ ਵਿੱਚੋਂ ਗਲਤ ਫਹਿਮੀ ਕੱਢ ਦਿਓ ਤੇ ਇਹ ਕਹਿਣਾ ਬੰਦ ਕਰ ਦਿਓ ਵੀ ਤਾਂ ਜੀ ਦੋ ਟੋਟਰੂ ਹੈ, ਢਾਈ ਟੋਟਰੂ ਹੈ, ਤੋਂ ਗੱਲਾਂ ਮਾਰਦੇ ਆ ਜੀ, ਬਸ ਚਾਰ ਦਿਨ ਰੌਲਾ ਪਾਉਂਦੇ ਆ ਜੀ, ਹਟ ਜਾਣਗੇ ਜੀ, ਐਂ ਕਰ ਜਾਣਗੇ। ਨਾ।